ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ, ਜੋ ਕਿ ਤੁਸੀਂ ਇਹ ਮਕਾਨ ਜਿਹੜਾ ਵੇਖ ਰਹੇ ਹੋ, ਇਹ ਸਾਡੇ ਵੀਰ ਜੀ ਦਾ ਪਿੰਡ ਹੈਗਾ ਹਰਿਆਣੇ ਦੇ ਵਿੱਚ, ਪਿੰਡ ਮੋਡੀ, ਜ਼ਿਲ੍ਹਾ ਸਿਰਸਾ, ਸਰਦਾਰ ਜਗਦੇਵ ਸਿੰਘ ਜੀ। ਜਗਦੇਵ ਸਿੰਘ ਜੀ ਦੇ ਬੇਟਾ ਜੀ ਨੇ ਜੋ ਆਸਟ੍ਰੇਲੀਆ ਦੇ ਵਿੱਚ ਨੇ ਅੱਜ ਕੱਲ੍ਹ, ਉੱਥੇ ਬਹੁਤ ਸਾਰੀ ਮਿਹਨਤ ਕਰ ਰਹੇ ਆ ਵੀਰ ਜੀ। ਉਹਨਾਂ ਨੇ ਸਾਨੂੰ ਕਾਲ ਕੀਤੀ ਕਿ ਸਾਡੀ ਕੋਠੀ ਬਣੀ ਵੀ, ਉਹਦੇ ਵਿੱਚ ਆਪਾਂ ਸਮਾਨ ਸਜਾਉਣਾ। ਤਾਂ ਅਸੀਂ ਵੀਰ ਜੀਆਂ ਲਈ ਸਾਡੇ Rathi kala kendar ਤੋਂ ਤੁਸੀਂ ਵੇਖ ਸਕਦੇ ਬਹੁਤ ਸੋਹਣੇ ਫਲਾਵਰ ਪੋਟ ਤੇ ਹੋਰ ਵੀ ਕਾਫੀ ਚੀਜ਼ਾਂ ਉਹਨਾਂ ਦੇ ਘਰ ਅਸੀਂ ਭੇਜੀਆਂ। ਤਾਂ ਅੱਜ ਉਹਨਾਂ ਨੇ ਆਪਣੇ ਮਕਾਨ ਵਿੱਚ ਰੱਖ ਕੇ ਸਾਨੂੰ ਵੀਡੀਓ ਭੇਜੀ ਤਾਂ ਸਾਨੂੰ ਬਹੁਤ ਸੁੰਦਰ ਲੱਗਿਆ। ਤੁਸੀਂ ਵੇਖਦੇ ਹੋ ਖਾਨਿਆਂ ਦੇ ਵਿੱਚ ਵੀ ਤੋਪ ਪਈ ਹੈ। ਉਸ ਤੋਂ ਬਾਅਦ ਇਹ ਸ਼ੇਰਾਂ ਦਾ ਜੋੜਾ ਭੇਜਿਆ ਸੀ ਇਹਨਾਂ ਨੂੰ, ਉਸ ਤੋਂ ਬਾਅਦ ਹਾਥੀਆਂ ਦਾ ਜੋੜਾ ਭੇਜਿਆ ਸੀ। ਸਾਰੇ ਉਹਨਾਂ ਖਾਨਿਆਂ ਦੇ ਵਿੱਚ ਪੂਰਾ ਪੂਰਾ ਸਮਾਨ ਆਇਆ। ਸਾਰਾ ਵੀਰ ਜੀਆਂ ਨੇ ਸ਼ੌਂਕ ਦੇ ਨਾਲ ਸਜਾਇਆ ਤੇ ਬਹੁਤ ਹੀ ਸੋਹਣੀ ਰੀਝਾਂ ਨਾਲ ਬਣਾਈ ਹੋਈ ਕੋਠੀ ਦੇ ਵਿੱਚ ਜਦੋਂ ਆਪਾਂ ਉਹਦੇ ਵਿੱਚ ਕਈ ਵਾਰੀ ਮਕਾਨ ਬਣਾ ਲੈਂਦੇ, ਅਸੀਂ ਸਮਾਨ ਰੱਖਣ ਦੀ ਘੌਲ ਕਰ ਜਾਂਦੇ ਹਾਂ, ਫਿਰ ਉਹ ਸਮਾਨ ਅਧੂਰਾ ਰਹਿ ਜਾਂਦਾ ਹੈ ਨਾ। ਇਸ ਕਰਕੇ ਆ ਵੀਰ ਜੀ ਨੇ ਫਲਾਵਰ ਪੋਟ ਵੀ ਵੱਡੇ ਸਾਰਿਆਂ ਤੋਂ 32 ਇੰਚ ਵਾਲੇ ਮੰਗਵਾਏ ਸੀਗੇ। ਉਸ ਤੋਂ ਬਾਅਦ ਤੁਸੀਂ ਇਹ ਡਾਈਨਿੰਗ ਟੇਬਲ ਦੇ ਉੱਤੇ ਚਿੜੀ ਵੇਖ ਸਕਦੇ ਹੋ ਰੱਖੀ ਕੱਪਾਂ ਤੇ ਰੱਖਣ ਵਾਲੀ, ਤੇ ਹੋਰ ਵੀ ਕੁਝ ਚੀਜ਼ਾਂ ਰਹਿੰਦੀਆਂ, ਵੀਰ ਜੀ ਸਾਥੋਂ ਦੁਬਾਰਾ ਫੇਰ ਮੰਗਵਾਉਣਗੇ। ਤੇ ਤੁਹਾਨੂੰ ਵੀ ਜੇਕਰ ਕਿਸੇ ਵੀਰ ਨੂੰ ਆਪਣੇ ਇਸ ਤਰ੍ਹਾਂ ਮਕਾਨ ਬਣੇ ਦੇ ਵਿੱਚ ਕਿਸੇ ਚੀਜ਼ ਦੀ ਲੋੜ ਹੋਵੇ, ਜਿੰਨੇ ਕੁ ਅਸੀਂ ਸੇਵਾ ਨਿਭਾ ਸਕਦੇ ਹਾਂ, ਤੁਹਾਡੇ ਘਰ ਤੱਕ ਪਹੁੰਚਾ ਸਕਦੇ ਹਾਂ, ਤਾਂ ਸਾਨੂੰ ਤੁਸੀਂ ਜ਼ਰੂਰ ਮੌਕਾ ਦਿਓ। ਤੁਹਾਡਾ ਆਪਣਾ ਰਾਠੀ ਵੀਰ, ਜਿਸ ਕਿਸੇ ਵੀਰ ਨੂੰ ਲੋੜ ਹੋਵੇ, Rathi kala kendar ਤੋਂ ਤੁਸੀਂ ਆਪਣੇ ਘਰ ਬੈਠੇ ਸਮਾਨ ਮੰਗਵਾ ਸਕਦੇ ਹੋ। ਤੇ ਚਰਖਾ ਵੀ ਆਪਾਂ ਭੇਜਿਆ ਸੀ ਇੱਥੋਂ ਸਾਰਾ ਸਮਾਨ, ਜਿਵੇਂ ਤੁਸੀਂ ਵੇਖ ਰਹੇ ਹੋ। ਤੇ ਮੈਨੂੰ ਆਸ ਹੈ ਤੁਹਾਨੂੰ ਬੇਹੱਦ ਪਸੰਦ ਆਵੇਗਾ। ਤੁਸੀਂ ਵੀ ਇੱਕ ਕਾਲ ਕਰੋ, ਆਪਣੇ ਘਰ ਬੈਠੇ ਮੰਗਵਾਓ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੈ। ਤੁਹਾਡਾ ਆਪਣਾ ਰਾਠੀ ਵੀਰ, ਵਧੀਆ ਕੁਆਲਿਟੀ, ਵਧੀਆ ਸਮਾਨ ਤੁਹਾਡੇ ਘਰ ਤੱਕ ਪਹੁੰਚਾਇਆ ਜਾਊਗਾ। ਇੱਕ ਵਾਰ Rathi kala kendar ਤੇ ਜ਼ਰੂਰ ਵਿਜ਼ਿਟ ਕਰੋ ਜਾਂ ਵੀਡੀਓ ਕਾਲ ਰਾਹੀਂ ਤੁਸੀਂ ਫੋਨ ਕਰਕੇ ਸਾਨੂੰ ਵੇਖ ਸਕਦੇ ਹੋ। ਜਿਸ ਵੀ ਕਿਸੇ ਭੈਣ ਨੂੰ, ਕਿਸੇ ਵੀਰ ਨੂੰ ਲੋੜ ਹੋਵੇ ਤਾਂ ਸਾਥੋਂ ਤੁਸੀਂ ਘਰ ਬੈਠੇ ਆਪਣੇ ਘਰ ਨੂੰ ਸੁੰਦਰ ਬਣਾਉਣ ਵਾਸਤੇ ਮੰਗਵਾ ਸਕਦੇ ਹੋ। ਤੁਹਾਡਾ ਆਪਣਾ ਰਾਠੀ ਵੀਰ, ਸਦਾ ਖੁਸ਼ ਰਹੋ ਤੁਸੀਂ।